ਤੁਲਸੀ ਦਾ ਬੂਟਾ ਪਹਿਲਾਂ ਆਪਣੇ ਲਿਫਾਫੇ 'ਚ ਲੱਗਿਆ ਹੋਇਆ ਸੀ, ਹੁਣ ਆਪਾਂ ਇਹਨੂੰ ਗਮਲੇ ਦੇ ਵਿੱਚ ਲਾਉਣੇ ਆਗੇ। ਤੇ ਤੁਲਸੀ ਦੇ ਬੂਟੇ ਨੂੰ ਕਹਿੰਦੇ ਵੀ ਇਹਦੀ ਵੀ ਬਹੁਤ ਸੁੱਚ ਰੱਖਣੀ ਪੈਂਦੀ ਹੈਗੀ, ਇਹ ਗੱਲ ਠੀਕ ਆ ਬਿਲਕੁਲ। ਤੇ ਇਹ ਹਿੰਦੂ ਲੋਕ ਇਹਦੀ ਬਹੁਤ ਜ਼ਿਆਦਾ ਪੂਜਾ ਕਰਦੇ ਆ, ਪਰ ਆਪਾਂ ਜਿਹੜਾ ਬੂਟਾ ਹੈਗਾ, ਆਪਣੇ ਸਿੱਖ ਲੋਕ ਆ, ਆਪਾਂ ਬੂਟਾ ਇਹ ਲਾ ਲੈਂਦੇ ਆ, ਕਿਉਂਕਿ ਜਿਹੜਾ ਇਹ ਬੂਟਾ ਗਾ, ਇਹ ਇੱਕ ਤਾਂ ਸੋਹਣਾ ਬਹੁਤ ਲੱਗਦਾ ਗਾ, ਕਿਉਂਕਿ ਬਹੁਤ ਵਧੀਆ ਹਰੇਵਾਈ ਸੋਹਣੀ ਲੱਗਦੀ ਆ। ਦੂਜਾ ਨੰਬਰ ਦੇਖੋ, ਜਿਹੜੀ ਇਹਦੀਆਂ ਪੱਤੀਆਂ ਹੁੰਦੀਆਂ, ਇਹ ਆਪਾਂ ਜਿਵੇਂ ਕੋਈ ਬਿਮਾਰ ਹੁੰਦਾ, ਖੰਘ ਜ਼ੁਕਾਮ ਬੁਖਾਰ, ਇਹਦੀਆਂ ਪੱਤੀਆਂ ਨੂੰ ਨਾ ਚਾਹ ਦੇ ਵਿੱਚ ਉਬਾਲ ਕੇ ਪੀਤਾ ਜਾਂਦਾ ਗਾ, ਤਾਂ ਬਹੁਤ ਸਿਹਤ ਲਈ ਬਹੁਤ ਵੀ ਵਧੀਆ ਗਾ। ਤਾਂ ਕਰਕੇ ਇਹ ਬੂਟਾ ਹਰ ਇੱਕ ਘਰ ਦੇ ਵਿੱਚ ਹੁੰਦਾ ਗਾ, ਤਾਂ ਸੁੱਚ ਜ਼ਰੂਰ ਇਹਦੀ ਰੱਖਣੀ ਚਾਹੀਦੀ ਆ, ਵੀ ਜੂਠੇ ਮਿੱਠੇ ਹੱਥ ਨਹੀਂ ਲੱਗਣੇ ਚਾਹੀਦੇ। ਇੱਕ ਪਾਸੇ ਬਸ ਇਹਨੂੰ ਰੱਖੋ ਜਿੱਥੇ ਵੀ ਸਮਝ ਲਓ, ਬਸ ਇਹਦੇ 'ਚ ਡੇਲੀ ਪਾਣੀ ਪਾਓ ਤੇ ਬੂਟਾ ਇਹ ਜ਼ਰੂਰ ਲਾਓ, ਕਿਉਂਕਿ ਇਹਦੇ ਬਹੁਤ ਜ਼ਿਆਦਾ ਗੁਣ ਆਗੇ ਬੂਟੇ ਦੇ ਵਿੱਚ। ਤੇ ਜਿਹੜਾ ਜਦੋਂ ਇਹ ਸੁੱਕ ਜਾਂਦਾ ਤੇ ਜਿਹੜੇ ਇਹਦੇ ਬੀਜ ਹੁੰਦੇ ਆ, ਉਹ ਆਪਾਂ ਨੂੰ ਸਾਂਭ ਕੇ ਰੱਖਣੇ ਚਾਹੀਦੇ ਆ। ਤੇ ਬਾਅਦ ਦੇ ਵਿੱਚ ਜਦੋਂ ਇਹਦਾ ਮੌਸਮ ਆਉਂਦਾ ਲਾਉਣ ਦਾ, ਉਹ ਬੀ ਆਪਾਂ ਦੱਬ ਦੋ, ਦੁਬਾਰਾ ਫੇਰ ਇਹ ਬੂਟਾ ਹੋ ਜਾਂਦਾ। ਇਹ ਜਿਹੜਾ ਬੂਟਾ ਸਾਡੇ ਘਰੇ ਬਹੁਤ ਪੁਰਾਣਾ ਬੂਟਾ, ਬਹੁਤ ਸਾਰੇ ਬੂਟੇ ਸਾਡੇ ਘਰੇ ਹੁੰਦੇ ਆਗੇ, ਪਰ ਅਸੀਂ ਆਂਢੀਆਂ ਗੁਆਂਢੀਆਂ ਨੂੰ ਬਹੁਤ ਵੰਡੇ ਆਗੇ ਬੂਟੇ, ਕਿਉਂਕਿ ਹਰ ਇੱਕ ਆ ਕੇ ਮੰਗ ਲੈਂਦਾ ਗਾ ਬੂਟਾ, ਤਾਂ ਚਲੋ ਆਪਾਂ ਜਵਾਬ ਨਹੀਂ ਦਿੰਦੇ, ਹਰ ਇੱਕ ਲੈ ਜਾਂਦਾ ਗਾ। ਚਲੋ ਵੀ ਹਰ ਇੱਕ ਆਪਦੇ ਘਰੇ ਲਾ ਲੈਂਦਾ, ਚੰਗੀ ਗੱਲ ਆਗਾ, ਬਹਾਨੇ ਨਾਲ ਅਗਲਾ ਬੂਟਾ ਵੀ ਲਾ ਲੈਂਦਾ ਗਾ। ਵੀ ਜੇ ਕੋਈ ਬੂਟਾ ਤੁਲਸੀ ਦਾ ਮੰਗਦਾ ਤਾਂ ਉਹਨੂੰ ਜਵਾਬ ਬਿਲਕੁਲ ਨਾ ਦਿਆ ਕਰੋ, ਕਿਉਂਕਿ ਇਹ ਇੱਕ ਤਰ੍ਹਾਂ ਦਾ ਬੂਟਾ ਹੈਗਾ। ਦੇਖੋ, ਤੁਸੀਂ ਵਹਿਮ ਨਾ ਕਰਿਆ ਕਰੋ ਵੀ ਬੂਟਾ ਇਹ ਤੁਲਸੀ ਦਾ ਸਾਡੇ ਘਰੇ ਲੱਗਿਆ, ਆਪਾਂ ਕਿਸੇ ਨੂੰ ਦੇਣਾ ਨਹੀਂ ਹੈਗਾ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਬੂਟਾ ਸੌਂਕਾਂ ਦੀ ਜੇ ਆਪਣੇ ਘਰੇ ਲੱਗਿਆ, ਬੀਆਂ ਨਾਲ ਹੋਰ ਬੂਟੇ ਬਣਦੇ ਆ, ਤਾਂ ਆਂਢੀਆਂ ਗੁਆਂਢੀਆਂ ਨੂੰ ਜ਼ਰੂਰ ਵੰਡਿਆ ਕਰੋ ਬੂਟੇ ਤੇ, ਕਿਉਂਕਿ ਹਰੇਵਾਈ ਹਰ ਇੱਕ ਦੇ ਘਰੇ ਹੋਣੀ ਚਾਹੀਦੀ ਆ। ਤੇ ਜਿਹੜੇ ਇਹ ਬੂਟੇ ਦੇ ਲਾਭ ਆ ਵੀ ਉਹ ਹਰ ਇੱਕ ਲੈ ਸਕਦਾ ਹੈਗਾ ਪੱਤੀਆਂ ਤੋਂ। ਤੇ ਜਿਹੜੇ ਬੀ ਆ, ਬੀ ਵੀ ਇਹਦੇ ਬਹੁਤ ਜ਼ਿਆਦਾ ਗੁਣਕਾਰੀ ਹੁੰਦੇ ਹੈਗੇ। ਬੀਆਂ ਨੂੰ ਸੁਕਾ ਕੇ, ਚਾਹ ਸੁਕਾ ਕੇ ਸਮਝ ਲਓ ਪੀਸ ਕੇ ਇਹਨਾਂ ਨੂੰ ਖਾਧਾ ਜਾਂਦਾ ਗਾ। ਤੇ ਜਿਹੜੇ ਇਹ ਬੀ ਆਗੇ, ਬੀ ਇਹਦੇ ਬਹੁਤ ਜ਼ਿਆਦਾ ਮਹਿੰਗੇ ਮਿਲਦੇ ਆ ਤੁਲਸੀ ਦੇ, ਇਹ ਤੁਸੀਂ ਸਰਚ ਕਰਕੇ ਦੇਖਿਓ। ਤੇ ਤਾਂ ਕਰਕੇ ਜਿਹੜੀ ਇਹ ਤੁਲਸੀ ਦਾ ਬੂਟਾ ਗਾ, ਇਹ ਪੂਰਾ ਗੁਣਕਾਰ ਨਾਲ ਭਰਿਆ ਹੋਇਆ ਹੈਗਾ, ਤਾਂ ਇਹਦੇ ਬਹੁਤ ਫਾਇਦੇ ਹੈਗੇ ਤੇ ਇਹਨੂੰ ਹਰ ਇੱਕ ਘਰ ਦੇ ਵਿੱਚ ਲਾਉਣਾ ਚਾਹੀਦਾ ਗਾ। ਤੇ ਜਿਹੜੀਆਂ ਭੈਣਾਂ ਇਹ ਬੂਟੇ ਨੂੰ ਲਾਉਣਾ ਚਾਹੁੰਦੀਆਂ ਨੇ, ਤਾਂ ਉਹ ਇਸ ਵੀ ਸਮਝ ਲਓ ਜੇ ਕਿਸੇ ਦੇ ਲੱਗਿਆ ਹੁੰਦਾ, ਛੋਟਾ ਬੂਟਾ ਲਿਆਇਆ ਕਰੋ ਤੇ ਉਹ ਆਪਾਂ ਛੋਟਾ ਬੂਟਾ ਲਿਆ ਕੇ ਲਾ ਸਕਦੇ ਹਾਂ। ਆਹ ਦੇਖੋ, ਹੁਣ ਆਪਾਂ ਇਹ ਇੱਕ ਸਾਈਡ ਤੇ ਧਰਤਾ ਬੂਟਾ, ਇਹ ਥੋੜ੍ਹਾ ਜਿਹਾ ਸੁੱਕ ਗਿਆ, ਪਰ ਇਹ ਹੁਣ ਫੇਰ ਦੁਬਾਰੇ ਪੱਤੀਆਂ ਇਹਦੀਆਂ ਫੁੱਟੀ ਜਾਂਦੀਆਂ ਨੇ, ਇਹ ਫੇਰ ਦੁਬਾਰੇ ਹਰਾ ਭਰਿਆ ਹੋ ਜਾਊਗਾ। ਤੇ ਬਹੁਤ ਸੋਹਣਾ ਲੱਗਦਾ ਜੀ ਤੁਲਸੀ ਦਾ ਬੂਟਾ ਇਹ ਲੱਗਿਆ ਹੋਇਆ।